ਬੱਚੇ ਚੁੱਕਣ ਆਇਆ ਨਾਲ ਮਿਲੀ ਭੁਗਤ ਕਰਕੇ ਪੁਲਿਸ ਨੇ ਪੀੜਤ ਪਰਿਵਾਰ ਤੇ ਹੀ ਕਰ ਦਿੱਤਾ ਮਾਮਲਾ ਦਰਜ। ਜ਼ਿਲ੍ਹਾ ਹੁਸ਼ਿਆਰਪੁਰ ਦੇ ਥਾਣਾ ਮਹਿਲਪੁਰ ਅਧੀਨ ਪੈਂਦੇ ਪਿੰਡ ਖੈਰੜ ਰਾਵਲ ਬਸੀ ਵਿਖੇ 19 ਅਗਸਤ ਨੂੰ ਇੱਕ ਘਰ ਵਿੱਚੋਂ ਬੱਚੇ ਚੁੱਕ ਕੇ ਫਰਾਰ ਹੋਏ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਅਤੇ ਬੱਚਿਆਂ ਦੀ ਮਾਂ ਨੂੰ ਬੰਨ੍ਹਣ ਵਾਲੇ 9 ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰਨ ਦੇ ਵਿਰੋਧ ਵਿੱਚ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਵੱਲੋਂ ਹੁਸ਼ਿਆਰਪੁਰ ਵਿਖੇ ਪੱਤਰਕਾਰਾਂ ਨਾਲ ਪ੍ਰੈਸ ਕਾਨਫਰੰਸ ਦੌਰਾਨ ਮਹਿਲਪੁਰ ਪੁਲਿਸ ਦੀ ਭੂਮਿਕਾ ਤੇ ਕਾਰਵਾਈ ਤੇ ਪ੍ਰਸ਼ਨ ਚਿੰਨ੍ਹ ਲਾਉਂਦੇ ਹੋਏ ਬੱਚੇ ਚੁੱਕਣ ਆਏ ਵਿਅਕਤੀਆਂ ਵਿਰੁੱਧ ਵੀ ਮਾਮਲਾ ਦਰਜ ਕਰਨ ਦੀ ਮੰਗ ਕਰਦੇ ਹੋਏ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਮਾਮਲਾ ਦਰਜ ਨਾ ਕੀਤਾ ਤਾਂ ਉਹ ਥਾਣਾ ਮਹਿਲਪੁਰ ਅੱਗੇ ਧਰਨਾ ਦੇਣਗੇ। ਇਸ ਸੰਬੰਧੀ ਥਾਣਾ ਮੁਖੀ ਮਹਿਲਪੁਰ ਰਮਨ ਕੁਮਾਰ ਨੇ ਦੱਸਿਆ ਕਿ ਗੁਰਬਖਸ਼ ਕੌਰ ਬੱਚਿਆਂ ਨੂੰ ਮਿਲਣ ਆਈ ਸੀ, ਕੋਈ ਵੀ ਉਸ ਨੂੰ ਆਪਣੇ ਬੱਚਿਆਂ ਨੂੰ ਮਿਲਣ ਤੋਂ ਨਹੀਂ ਰੋਕ ਸਕਦਾ। ਉਹਨਾਂ ਕਿਹਾ ਕਿ ਖੁਦਕੁਸ਼ੀ ਕਰਨ ਵਾਲੇ ਮਾਮਲੇ ਦੀ ਅਜੇ ਪੜਤਾਲ ਚੱਲ ਰਹੀ ਹੈ। ਮ੍ਰਿਤਕ ਨੂੰ ਕੋਈ ਗੰਭੀਰ ਬਿਮਾਰੀ ਸੀ, ਜਿਸ ਕਾਰਨ ਉਸਨੇ ਖੁਦਕੁਸ਼ੀ ਕੀਤੀ ਸੀ। ਉਹਨਾਂ ਨੂੰ ਪੁੱਛਿਆ ਕਿ ਬੱਚਿਆਂ ਨੂੰ ਮਿਲਣ ਦਾ ਢੰਗ ਠੀਕ ਸੀ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਪੜਤਾਲ ਚੱਲ ਰਹੀ ਹੈ। ਹੋਰ ਕੀ ਕੁਝ ਇਸ ਬਾਬਤ ਜਾਣਕਾਰੀ ਆ, ਉਹ ਤੁਸੀਂ ਆਪ ਸੁਣ ਲਵੋ।
ਕੀ ਨਾਂ ਸਰ?
ਮੋਹਨ ਲਾਲ ਜੀ।
ਕਿੱਥੋਂ ਆਏ ਹੋ?
ਖੈੜ ਰਾਵਲ ਬਸੀ ਤੋਂ।
ਕੀ ਮਾਮਲਾ ਹੈ ਜਿਹੜਾ ਤੁਹਾਨੂੰ ਅੱਜ ਪ੍ਰੈਸ ਕਾਨਫਰੰਸ ਕਰਨੀ ਪਈ ਹੈ?
ਸਾਡੀ ਬਹੂ, ਸਾਡੇ ਲੜਕੇ ਨੇ 11/4 ਨੂੰ ਫਾਹਾ ਲੈ ਲਿਆ। ਉਹ ਮਰਨ ਤੋਂ ਪਹਿਲਾਂ ਉਹਨੇ ਵੀਡੀਓ ਬਣਾਈ ਹੈ, ਆਪਣੇ ਦੁੱਖਾਂ ਦਾ ਕਾਰਨ ਉਹਨੇ ਸਾਰਾ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਕਿਸ ਕਾਰਨ ਮੈਂ ਮਰਨ ਰਿਹਾ। ਤਾਂ ਉਹ ਤੋਂ ਬਾਅਦ ਉਹਨਾਂ ਨੂੰ ਆ ਕੇ ਮੈਂ ਉਸ ਵੇਲੇ ਘਰ ਹੈ ਨਹੀਂ ਸੀਗਾ, ਮੇਰੀ ਗੈਰ ਹਾਜ਼ਰੀ 'ਚ ਉਹਨੇ ਫਾਹਾ ਲਿਆ। ਨਾ ਉਹਦੀ ਮੰਮੀ ਘਰ ਸੀ, ਨਾ ਮੈਂ ਘਰ ਸੀਗਾ। ਸਾਨੂੰ ਜਦੋਂ ਆਏ 6:30 ਵਜੇ, 6:45 ਵਜੇ ਆਏ ਘਰ ਸਤਸੰਗ ਤੋਂ ਬਾਅਦ 'ਚ ਉਹਨੇ ਅੰਦਰੋਂ ਗੇਟ ਦਾ ਜਿੰਦਾ ਲਾਇਆ ਸੀਗਾ, ਤਾਂ ਫਿਰ ਅਸੀਂ ਉਹ ਕੁੰਡਾ ਖੋਲ੍ਹਿਆ, ਪਿੰਡ ਵਾਲਿਆਂ ਨੇ ਦੇਖਿਆ ਤਾਂ ਉਹਨੂੰ ਉਹ ਪੁਲਿਸ ਨੇ ਆ ਕੇ ਉਹਨੂੰ ਲਾਹਿਆ।
ਉਹ ਸਾਰੀ ਵੀਡੀਓ ਨਿਊਜ਼ ਵਗੈਰਾ ਚੱਲ ਪਈ। ਹੁਣ ਤਾਜ਼ਾ ਮਾਮਲਾ ਕੀ ਹੋਇਆ ਜਿਹੜਾ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਹੈ?
ਤਾਜ਼ਾ ਮਾਮਲਾ ਹੈ, ਸਾਡੀ ਬਹੂ ਨੇ ਆ ਸੋਮਵਾਰ ਵਾਲੇ ਦਿਨ, ਲੱਖਣੀ ਵਾਲੇ ਦਿਨ, ਅਸੀਂ ਘਰ ਦੇ ਵਿੱਚ ਕੋਈ ਵੀ ਮੌਜੂਦ ਸੀ, ਨਾ ਮੇਰਾ ਲੜਕਾ ਮੌਜੂਦ ਸੀਗਾ, ਨਾ ਮੈਂ ਮੌਜੂਦ ਸੀਗਾ। ਮੈਂ ਸਤਸੰਗ ਘਰ ਗਿਆ ਹੋਇਆ ਸੀ। ਉਹਦੇ ਵਿੱਚ ਮੈਨੂੰ ਕੋਈ ਪਤਾ ਨਹੀਂ, ਮੈਨੂੰ ਬਾਅਦ ਦੇ ਵਿੱਚ ਫੋਨ ਗਿਆ, ਸਾਡੇ ਘਰ ਦੇ ਵਿੱਚ ਮੇਰੇ ਘਰ ਵਾਲੀ ਇਕੱਲੀ ਸੀਗੀ। ਜਦੋਂ ਆਈ ਤਾਂ ਉਹਦੇ ਵਿੱਚ 8-10 ਬੰਦੇ ਕੋਈ ਬਾਹਰ ਖੜ੍ਹੇ ਸੀ, ਜਿੱਦਾਂ ਪਿੰਡ ਵਾਲੇ ਦੱਸਦੇ ਆ, ਉਹ ਤਿੰਨ ਚਾਰ ਬੰਦੇ ਅੰਦਰ ਵੜੇ ਆ ਸਾਡੇ। ਉਹਨਾਂ ਨੇ ਆ ਕੇ ਉਹਨੂੰ, ਸਾਡੇ ਘਰ ਵਾਲੀ ਨੂੰ ਕੁੱਟਿਆ ਔਰ ਮਾਰਿਆ। ਉਹ ਬੱਚੇ ਚੱਕ ਕੇ ਉਹ ਭੱਜ ਗਏ।
ਬੱਚੇ ਕਿਹਦੇ ਸੀ?
ਹਾਂਜੀ?
ਬੱਚੇ ਕੌਣ ਸੀ?
ਬੱਚੇ ਮੇਰੇ ਪੋਤਾ ਔਰ ਪੋਤੀ।
ਜਿਹੜਾ ਤੁਹਾਡਾ ਬੇਟਾ ਡੈਥ ਹੋਇਆ?
ਉਹਦੇ ਬੱਚੇ, ਹਾਂਜੀ, ਹਾਂਜੀ।
ਅੱਛਾ, ਚੱਕ ਕੇ ਚਲ ਗਏ ਫਿਰ?
ਭੱਜ ਗਏ। ਉਹਦੇ ਬਾਅਦ ਇੱਕ ਬੰਦਾ ਜਿਹੜਾ ਹੋਰ ਸੀ ਉਹਨਾਂ ਦੇ ਵਿੱਚ, ਇੱਕ ਮੋਟਰਸਾਈਕਲ ਸਵਾਰ, ਉਹਦੇ ਵਿੱਚ ਪਿੰਡ ਵਾਸੀਆਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਨੇ ਉਹਨੂੰ ਉੱਥੇ ਘੇਰ ਲਿਆ, ਬਾਕੀ ਭੱਜਣ 'ਚ ਸਫਲ ਹੋ ਗਏ ਸਾਰੇ। ਜਦੋਂ ਮੋਟਰਸਾਈਕਲ ਦੇ ਬਾਹਰ ਆ ਕੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਬਿਠਾ ਲਿਆ, ਬਿਠਾ ਕੇ ਤਾਂ ਉਹਨੂੰ ਉਨਾ ਚਿਰ ਜਾਣ ਨਹੀਂ ਦਿੱਤਾ। ਬਾਅਦ 'ਚ ਮੈਨੂੰ ਫੋਨ ਆਇਆ ਤਾਂ ਪਿੰਡ ਵਾਲਿਆਂ ਨੇ ਉਸ ਵੇਲੇ ਉਹਨੂੰ ਬੰਨ੍ਹਿਆ ਹੋਇਆ ਸੀਗਾ ਪਹਿਲਾਂ ਹੀ। ਉਹ ਤੋਂ ਬਾਅਦ ਜਿਹੜੀ ਸਾਡੀ ਬਹੂ ਸੀ, ਉਹ ਬੱਚੇ ਲੈ ਕੇ ਬਾਹਰ ਚਲ ਗਈ ਸੀਗੀ। ਫਿਰ ਉਹ ਜਿਹੜਾ ਬੰਦਾ ਆ ਭਾਮ ਤੋਂ ਆ, ਉਹਨਾਂ ਆ ਕੇ ਫਿਰ ਉਹਨਾਂ ਨੂੰ ਕਿਹਾ ਵੀ ਮੈਨੂੰ ਇੱਥੇ ਪਿੰਡ ਵਾਸੀਆਂ ਨੇ ਬੰਨ੍ਹ ਲਿਆ ਆ, ਵੀ ਤੂੰ ਆ ਕੇ ਮੇਰੀ ਜਾਨ ਛੁਡਾ, ਵੀ ਮੈਨੂੰ ਉਨਾ ਚਿਰ ਛੱਡਣਾ ਨਹੀਂ ਜਿੰਨਾ ਚਿਰ ਤੂੰ ਬੱਚੇ ਚੱਕ ਕੇ ਭੱਜ ਗਈ ਆ, ਤਾਂ ਮੇਰਾ ਇੱਥੇ ਛੁਟਕਾਰਾ ਨਹੀਂ ਹੋਣਾ। ਬਾਅਦ ਦੇ ਵਿੱਚ ਪੁਲਿਸ ਘੰਟੇ ਡੇਢ ਘੰਟੇ ਬਾਅਦ ਪੁਲਿਸ ਆਈ ਉੱਥੇ।
ਪੁਲਿਸ ਆ ਕੇ ਕਹਿੰਦੀ, ਤੁਸੀਂ ਇਹਨੂੰ ਬੰਦਿਆਂ ਨੂੰ ਕਾਹਦੇ ਖੋਲ੍ਹਿਆ? ਅਸੀਂ ਕਿਹਾ ਅਸੀਂ ਉਨਾ ਚਿਰ ਨਹੀਂ ਬੱਚੇ ਖੋਲ੍ਹਣ ਦੇਣੇ ਬੰਦੇ, ਜਿੰਨਾ ਚਿਰ ਸਾਡੇ ਬੱਚੇ ਸਾਡੇ ਸਪੁਰਦ ਨਹੀਂ ਕਰਦੇ। ਫਿਰ ਉਹ 2 ਘੰਟੇ ਸਾਡੇ ਉਹਨੇ ਇਸੇ ਤਰ੍ਹਾਂ ਲਾਤੇ ਕਰੇ ਦਾ ਕਹਿਣ ਬੱਚੇ ਮਾਹਲਪੁਰ ਆ। ਫਿਰ ਅਸੀਂ ਮਾਹਲਪੁਰ ਪਤਾ ਕੀਤਾ, ਮਾਹਲਪੁਰ ਵੀ ਬੱਚੇ ਹੈ ਨਹੀਂ ਸੀਗੇ। ਫਿਰ ਪਤਾ ਲੱਗਾ ਵੀ ਉਹ ਬੱਚੇ ਹੁਸ਼ਿਆਰਪੁਰ ਪਹੁੰਚ ਗਏ ਆ। ਫਿਰ ਉਹ 2 ਘੰਟੇ ਤੋਂ ਬਾਅਦ ਸਾਡੀ ਜਿਹੜੀ ਬਹੂ ਆ ਕੇ ਉਹ ਬੰਦੇ ਨੂੰ ਉੱਥੇ ਖੋਲ੍ਹਣ ਲੱਗ ਪਏ ਕਿ ਮੇਰਾ ਮਾਸੀ ਦਾ ਮੁੰਡਾ, ਮੇਰਾ ਜੇ ਆ ਉਹ ਆ। ਉੱਥੇ ਪਿੰਡ ਵਾਸੀਆਂ ਨੇ ਹੀ ਉਹਨੂੰ ਕਹਿੰਦੇ ਵੀ ਤੂੰ ਇਹਨੂੰ ਖੋਲ੍ਹਣ ਵਾਲੀ ਕੌਣ ਹੁੰਦੀ, ਬੱਚੇ ਲਿਜਾਣੇ ਵਾਲੀ ਕੌਣ ਹੁੰਦੀ ਹੈ? ਜੇ ਤਾਂ ਆਉਣਾ ਤਾਂ ਬੰਦਿਆਂ ਦੀ ਤਰ੍ਹਾਂ ਆਂਦੀ, ਪੰਚਾਇਤ ਨੂੰ ਲੈ ਕੇ ਆਂਦੀ, ਪੁਲਿਸ ਨੂੰ ਲੈ ਕੇ ਆਂਦੀ, ਬੱਚਿਆਂ ਨੂੰ ਮਿਲਦੀ, ਬੱਚੇ ਲੈ ਜਾਂਦੇ, ਜੋ ਮਰਜ਼ੀ ਕਰਦੇ। ਉਹ ਇਸ ਗੱਲ ਨੂੰ ਮੰਨੀ ਨਹੀਂ। ਉਹ ਪਿੰਡ ਵਾਸੀਆਂ ਨੇ ਉਹਨੂੰ ਉੱਥੇ ਉਹਦੇ ਖੰਭੇ ਦੇ ਨਾਲ ਹੀ, ਜਿੱਦਾਂ ਵੀ ਜੋ ਵੀ ਦ੍ਰਿਸ਼ ਹੈਗਾ, ਉਹਨਾਂ ਨੇ ਪਿੰਡ ਵਾਸੀਆਂ ਨੇ ਹੀ ਉਹਨੂੰ ਨਾਲ ਹੀ ਉਹਨੂੰ ਲਪੇਟ ਦਿੱਤਾ। ਉਹਦੇ ਵਿੱਚ ਬਾਅਦ ਦੇ ਵਿੱਚ ਪੁਲਿਸ ਆਈ। ਪੁਲਿਸ ਮੈਨੂੰ ਕਹਿੰਦੀ ਜੀ ਤੁਸੀਂ ਇੱਦਾਂ ਬੰਨ੍ਹ ਨਹੀਂ ਸਕਦੇ। ਮੈਂ ਕਿਹਾ, ਕਹਿੰਦੇ ਅਸੀਂ ਖੋਲ੍ਹ ਕੇ ਲਿਜਾਣੇ ਇਹਨਾਂ ਨੂੰ। ਅਸੀਂ ਕਿਹਾ, ਮੈਂ ਉਹਨੂੰ ਜ਼ਰੂਰ ਪੁਲਿਸ ਵਾਲਿਆਂ ਨੂੰ ਕਿਹਾ ਵੀ ਤੂੰ ਖੋਲ੍ਹ ਨਹੀਂ ਸਕਦਾ, ਸਾਡੇ ਬੱਚੇ ਸਾਡੇ ਸਪੁਰਦ ਕਰ ਦੇ, ਫਿਰ ਅਸੀਂ ਲਿਜਾ ਸਕਦਾ। ਸਾਡਾ ਕੋਈ ਲੱਭ ਰਹੇ ਨਹੀਂ। ਅਸੀਂ ਬਾਅਦ 'ਚ ਇਸ ਤਰ੍ਹਾਂ ਕੀਤੀ ਹੈ ਜੀ।
ਹੁਣ ਪੁਲਿਸ ਨੇ ਕੀ ਕੀਤਾ?
ਪੁਲਿਸ ਨੇ ਸਾਡੇ ਤੇ ਪਰਚਾ ਕਰ ਦਿੱਤਾ ਜੀ ਨੌਵਾਂ ਬੰਦਿਆਂ ਤੇ।
ਜਿਹੜੀ ਤੁਹਾਡੀ ਬਹੂ ਹੈ, ਇਹ ਤੁਹਾਡੇ ਬੱਚੇ ਪਹਿਲਾਂ ਉਹਦੇ ਕੋਲ ਸੀਗੇ?
ਨਹੀਂ, ਨਹੀਂ, ਬੱਚੇ ਸਾਡੇ ਕੋਲ ਸੀ ਜੀ।
ਬਹੂ ਕਦੋਂ ਗਈ?
ਬਹੂ ਜ਼ਮਾਨਤ ਤੇ ਅੱਜ ਹੋਇਆ ਜੀ।
ਬਹੂ ਜ਼ਮਾਨਤ ਹੈ ਨਹੀਂ, ਬਹੂ ਕਿੰਨੀ ਦੇਰ ਪਹਿਲਾਂ ਚਲ ਗਈ ਸੀ ਛੱਡ ਕੇ ਤੁਹਾਨੂੰ?
ਸਾਨੂੰ ਛੱਡ ਕੇ ਤਾਂ ਉਹਨੂੰ ਤਕਰੀਬਨ ਉਹ ਚੌਥੇ ਮਹੀਨੇ ਦੀ 13, 12 ਤਰੀਕ ਦੀ ਜੇਲ੍ਹ ਦੇ ਅੰਦਰ ਆ।
ਐਸੇ ਸਾਲ ਵਿੱਚ 4-5, ਚੌਥੇ ਮਹੀਨੇ ਤੋਂ?
ਚੌਥੇ ਦੀ ਗਿਆ, 12 ਤਰੀਕ ਤੋਂ ਅੰਦਰ ਆ ਜੇਲ੍ਹ ਦੇ ਉਹ।
ਜੇਲ੍ਹ ਚ ਆ ਕਿਸ ਜੁਰਮ 'ਚ?
ਹਾਂਜੀ, ਉਹ ਆਪਣੇ ਉਹਦੇ ਘਰ ਵਾਲਾ ਮਰ ਗਿਆ ਨਾ ਵੀ ਉਹਨੂੰ ਵੀਡੀਓ ਸੁਸਾਈਡ ਕੀਤਾ ਉਹਦੇ ਘਰ ਵਾਲੇ ਨੇ।
ਅੱਛਾ, ਉਸ ਜੁਰਮ ਦੇ ਵਿੱਚ?
ਹਾਂਜੀ, ਉਹਦੀ ਵੀਡੀਓ ਬਣੀ ਹੋਆ।
ਅੱਛਾ। ਹਾਂਜੀ। ਤੇ ਫਿਰ ਉਹ ਧੱਕੇ ਨਾਲ ਆਪਣੇ ਉੱਥੋਂ ਪਿੰਡੋਂ ਬੰਦੇ ਲੈ ਕੇ ਆਏ, ਆਪਣੇ ਆਪਣੇ ਬੱਚੇ ਲੈਣ ਆ ਗਏ?
ਬੱਚੇ ਲੈਣ ਤਾਂ ਕੋਈ ਗੱਲਬਾਤ ਨਹੀਂ ਸਾਡੇ ਨਾਲ ਕੀਤੀ, ਕੋਈ ਗੱਲਬਾਤ ਨਹੀਂ ਸਾਡੇ ਨਾਲ ਕੀਤੀ।
ਉਹਨੇ ਤੁਹਾਡੇ ਨਾਲ ਪਹਿਲਾਂ ਕੋਈ ਗੱਲਬਾਤ ਨਹੀਂ ਕੀਤੀ?
ਤੁਹਾਡੇ ਤੇ ਪਰਚਾ ਕਾਹਦਾ ਕੀਤਾ ਹੁਣ?
ਸਾਡੇ ਤੇ ਪਰਚਾ ਇਹ ਕੀਤਾ ਵੀ ਮੈਨੂੰ ਹੀ ਨਹੀਂ ਬੰਨ੍ਹਿਆ ਮੇਰੇ ਨੂੰ ਇਹਨਾਂ ਨੇ।
ਤੁਸੀਂ ਉਹ ਤਾਂ ਬੰਨ੍ਹਿਆ ਨਹੀਂ ਬਹੂ?
ਅਸੀਂ ਤਾਂ ਬੰਨ੍ਹਿਆ ਹੀ ਨਹੀਂ ਉਹਨੂੰ। ਹਾਂ, ਮੈਨੂੰ ਬੰਦੀ ਬਣਾ ਦਿੱਤਾ।
ਨਹੀਂ, ਬਹੂ ਤਾਂ ਬੱਝੀ ਨਹੀਂ ਉਹ।
ਨਹੀਂ।
ਬੱਚੇ ਸੀਗੇ ਜਿਹੜੇ ਉਹ ਪਿੰਡ ਵਾਲਿਆਂ ਨੇ ਬੰਨ੍ਹਿਆ?
ਪਿੰਡ ਵਾਲਿਆਂ ਨੇ, ਅਸੀਂ ਨੌਵਾਂ ਨੇ ਨਹੀਂ ਬੰਨ੍ਹਿਆ ਉਹਨਾਂ ਨੂੰ। ਹਾਂਜੀ।
ਠੀਕ ਹੈ ਜੀ, ਫਿਰ ਉਹਦੇ ਤੇ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਉਹ ਤੇ ਵੀ ਕਰਦੇ, ਪੁਲਿਸ ਵਾਲਿਆਂ ਨੂੰ ਵੀ ਇਹੀ ਕਿਹਾ ਵੀ ਜੋ ਸਾਨੂੰ ਇਨਸਾਫ ਹੈਗਾ ਸਾਨੂੰ ਦਿੱਤਾ ਜਾਵੇ। ਫਿਰ ਉਹ ਜਾ ਕੇ ਉੱਥੇ ਮਾਹਲਪੁਰ ਦਾਖਲ ਹੋ ਗਈ ਹੈ।
ਉਹਨਾਂ ਤੇ ਵੀ ਪਰਚਾ ਦਿੱਤਾ ਕੋਈ ਬੱਚੇ ਚੁੱਕਣ ਦਾ?
ਬੱਚੇ ਚੁੱਕਣ ਦਾ ਆਹੀ ਅਸੀਂ ਕੀਤਾ ਆਹੀ, ਉਹਦੇ ਬਾਅਦ।
ਤੁਸੀਂ ਤੁਹਾਡੇ ਬਿਆਨਾਂ ਤੇ ਕੋਈ ਤੁਹਾਡੀ ਬਹੂ ਤੇ ਵੀ ਮਾਮਲਾ ਦਰਜ ਕੀਤਾ ਪੁਲਿਸ ਨੇ?
ਪੁਲਿਸ ਨੇ ਉੱਤੇ ਕੋਈ ਪਰਚਾ ਨਹੀਂ ਦਰਜ ਕੀਤਾ।
ਸਿਰਫ ਤੁਹਾਡੇ ਤੇ?
ਸਾਡੇ ਤੇ ਕੀਤਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਸਾਡੇ ਨਾਲ ਧੱਕਾਸ਼ਾਹੀ ਹੋਈ ਹੈ, ਜਿਹੜਾ ਸਾਡੇ ਨਾਂ ਤੇ ਪਰਚਾ ਕਰ ਦਿੱਤਾ ਉਹਨਾਂ ਨੇ।
ਜੇ ਪੁਲਿਸ ਪਰਚਾ ਨਹੀਂ ਰੱਦ ਕਰਦੀ ਤਾਂ ਕੀ ਕਰੋਗੇ ਤੁਸੀਂ? ਅਗਲੀ ਤੁਹਾਡੀ ਰਣਨੀਤੀ ਕੀ ਹੋਊਗੀ?
ਸਾਡੀ ਰਣਨੀਤੀ ਤਾਂ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਨਹੀਂ, ਉਹ ਕਹਿ ਰਹੇ ਆ ਜੇ ਬਾਈ ਦੀ ਪੁਲਿਸ ਨਹੀਂ ਇਨਸਾਫ ਦਿੰਦੀ, ਫਿਰ ਤੁਸੀਂ ਕੀ ਕਰੋਗੇ?
ਹਾਂਜੀ।
ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਕੀ ਹੈ? ਪੁਲਿਸ ਦੇ ਖਿਲਾਫ ਮੁਜ਼ਾਹਰਾ ਕਰੋਗੇ?
ਸੰਘਰਸ਼ ਕਰੋਗੇ?
ਮਿਲੋਗੇ? ਕੀ ਕੀ ਕਰੋਗੇ?
ਵੀ ਤੁਸੀਂ ਸੰਘਰਸ਼ ਕਰੋਗੇ ਕਿ ਬਿਆਨ ਦੇ ਰੱਖਣਾ?
ਬਿਆਨ ਤਾਂ
ਨਹੀਂ, ਉਹ ਮਾਮਲਾ
ਬਹੂ ਦਾ ਨਾਮ ਕੀ ਤੁਹਾਡੀ ਦਾ?
ਗੁਰਬਖਸ਼ ਕੌਰ ਜੀ।
ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੁਸ਼ਿਆਰਪੁਰ ਕਿ ਇਹ ਜਿਹੜਾ ਪਰਚਾ ਹੋਇਆ ਸਾਡੇ ਤੇ ਨਜਾਇਜ਼ ਹੋਇਆ, ਕੀ ਕਹਿਣਾ ਸਰ ਇਹਦੇ ਉੱਪਰ?
ਇਹ ਪਰਚਾ ਜਿਹੜਾ ਬਿਲਕੁਲ ਸਹੀ ਤੱਥਾਂ ਦੇ ਆਧਾਰ ਤੇ ਦਰਜ ਹੋਣਾ ਪਾਇਆ ਗਿਆ। ਲੜਕੀ ਗੁਰਬਖਸ਼ ਕੌਰ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ। ਗੁਰਬਖਸ਼ ਕੌਰ ਦੇ ਪਤੀ ਵੱਲੋਂ ਸੁਸਾਈਡ ਕਰਨ ਤੇ ਗੁਰਬਖਸ਼ ਕੌਰ ਦੇ ਸਹੁਰੇ ਵੱਲੋਂ ਗੁਰਬਖਸ਼ ਕੌਰ ਦੇ ਖਿਲਾਫ ਤੇ ਕੁਝ ਹੋਰ ਵਿਅਕਤੀਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ ਸੀ 306 IPC ਤਹਿਤ। ਉਸ ਸਮੇਂ ਜਿਹੜੇ ਬੱਚੇ ਆਏ ਗੁਰਬਖਸ਼ ਕੌਰ ਦੇ ਨਾਲ ਹੀ ਗੁਰੂ ਕੀ ਰਸੋਈ ਦੇ ਵਿੱਚ ਰਹਿੰਦੇ ਸੀ ਤੇ ਜਦੋਂ ਫਿਰ ਇਹਨੂੰ ਜੇਲ੍ਹ ਵਿੱਚ ਭੇਜਿਆ ਤੇ ਗੁਰਬਖਸ਼ ਕੌਰ ਦਾ ਜਿਹੜਾ ਸਹੁਰਾ, ਉਹਦਾ ਇਹਦੇ ਨਾਲ ਕਰਾਰ ਹੋਇਆ ਸੀ ਵੀ ਜਦੋਂ ਜੇਲ੍ਹ ਚੋਂ ਵਾਪਸ ਆ ਜਾਏਗੀ ਤੇ ਬੱਚੇ ਜਿਹੜੇ ਤੈਨੂੰ ਦਿੱਤੇ ਜਾਣਗੇ। ਤੇ ਇਸੇ ਤਹਿਤ ਜਿਹੜਾ ਵਾ ਉਹ ਹੁਣ ਜਦੋਂ ਬੇਲ ਤੇ ਆਈ ਆ, ਉਹ ਆਪਣੀ ਭੈਣ ਹਰਦੀਪ ਕੌਰ ਦੇ ਨਾਲ ਬੱਚਿਆਂ ਨੂੰ ਮਿਲਣ ਗਈ ਸੀਗੀ 19/8/24 ਨੂੰ। ਬੱਸੇ ਗਈਆਂ ਦੋਨੇ ਜਣੀਆਂ। ਉਹ ਮਿਲਣ ਤੋਂ ਬਾਅਦ ਜਦੋਂ ਇਹ ਜਾਣ ਲੱਗੀਆਂ ਤਾਂ ਬੱਚੇ ਇਹਨਾਂ ਦੇ ਮਗਰ ਪਏ। ਜਦੋਂ ਮਗਰ ਪਏ ਇਹਨਾਂ ਦੇ ਤੇ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਨੇ ਜਿਹੜਾ ਫੜ ਕੇ ਉਹਨਾਂ ਨੂੰ ਬੰਨ੍ਹ ਲਿਆ। ਜੇ ਇਹ ਬੱਸੇ ਆਈਆਂ ਸੀ ਤੇ ਇਹਨਾਂ ਦੀ ਮਾਸੀ ਦਾ ਲੜਕਾ ਬਿੰਦੂ ਆ ਜਿਹੜਾ, ਉਹ ਫਿਰ ਇਹਨਾਂ ਨੂੰ ਲੈਣ ਲਈ ਬਾਈਕ ਤੇ ਆ ਗਿਆ ਸੀ। ਇਹਨਾਂ ਨੇ ਬਿੰਦੂ ਨੂੰ ਤੇ ਗੁਰਬਖਸ਼ ਕੌਰ ਨੂੰ ਬੰਨ੍ਹ ਲਿਆ ਤਾਂ ਹਰਦੀਪ ਕੌਰ ਭੈਣ ਇਹਦੀ, ਉਹ ਫਿਰ ਡਰਦੀ ਜਿਹੜੀ ਪਿੰਡ 'ਚ ਹੀ ਸਾਈਡ ਤੇ ਹੋ ਗਈ ਤੇ ਬੱਚੇ ਵੀ ਉਹਦੇ ਨਾਲ ਹੀ ਚਲ ਗਏ। ਫਿਰ ਸਾਨੂੰ ਪਤਾ ਲੱਗਾ, ਫਿਰ ਪੁਲਿਸ ਗਈ ਮੌਕੇ ਤੇ। ਪੁਲਿਸ ਨੇ ਜਾ ਕੇ ਇਹਨਾਂ ਨੂੰ ਜਿਹੜਾ ਛਡਾਇਆ, ਖੁਲਾ ਕੇ ਤੇ ਫਿਰ ਹਸਪਤਾਲ ਭੇਜਿਆ। ਇਹਨਾਂ ਦਾ ਜਿਹੜੀ ਮੁੱਢਲੀ ਫਸਟ ਏਡ ਜਿਹੜੀ ਆ ਹਸਪਤਾਲ ਮਾਹਿਲਪੁਰ ਤੋਂ ਦਿੱਤੀ।
ਤੇ ਉਹਨਾਂ ਨੇ ਇਹ ਵੀ ਦੋਸ਼ ਲਾਇਆ ਕਿ ਜੇ ਪਰਚਾ ਸਾਡੇ ਤੇ ਕੀਤਾ ਹੈ ਨੌ ਵਿਅਕਤੀਆਂ ਤੇ, ਤੇ ਉਹ ਨਿਆਣੇ ਜਿਹੜੇ ਚੱਕੇ ਆ ਉਹਨਾਂ ਤੇ ਕਿਉਂ ਨਹੀਂ ਕੀਤਾ?
ਨਿਆਣੇ ਜਿਹੜੇ ਚੱਕੇ ਆ, ਉਹ ਕੋਈ ਗਰੋਹ ਨਹੀਂ ਹੈਗਾ ਇਹ ਬੱਚੇ ਚੱਕਣ ਵਾਲਾ। ਉਹ ਲੜਕੀ ਜਿਹੜੀ ਆ ਆਪਣੇ ਬੱਚਿਆਂ ਨੂੰ ਆਪਣੇ ਸਹੁਰੇ ਘਰ ਮਿਲਣ ਗਈ ਸੀਗੀ ਤੇ ਇਹਨਾਂ ਦੀ ਉੱਥੇ ਤਕਰਾਰ ਹੋ ਗਈ ਤੇ ਇਹਨਾਂ ਨੇ ਬੰਨ੍ਹ ਲਿਆ ਉਹਨੂੰ। ਹਾਲਾਂਕਿ ਪੁਲਿਸ ਦੇ ਕਹਿਣ ਤੇ ਵੀ ਇਹ ਛੱਡਣ ਲਈ ਰਾਜੀ ਨਹੀਂ ਸੀ। ਤਾਂ ਕਰਕੇ ਇਹਨਾਂ ਦੇ ਉੱਤੇ ਜਿਹੜਾ ਵਾ ਉਹਨਾਂ ਨੂੰ ਸ਼ਰੇਆਮ ਕੁੱਟਮਾਰ ਕਰਨ, ਖੰਭੇ ਦੇ ਨਾਲ ਬੰਨ੍ਹਣ ਕਰਨ, ਇਹਨਾਂ ਦੀ ਵੀਡੀਓ ਵਾਇਰਲ ਕਰਨ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਭੱਦੀ ਸ਼ਬਦਾਵਲੀ ਵਰਤਣ ਕਰਕੇ ਪਰਚਾ ਜਿਹੜਾ ਦਰਜ ਕੀਤਾ ਗਿਆ।